ਕੱਦਗਿੱਲ ਦੇ ਵਿੱਚ ਇੱਕ ਹਰਪਾਲ ਵੀਰ ਹੈ ਜੋ ਕਿ ਖੁਦ ਅਹ, ਤੁਸੀਂ ਬੋਰਡ ਲੱਗਾ ਵੀ ਦੇਖ ਸਕਦੇ ਹੋ ਕਿ ਸੌ ਪਰਸੈਂਟ ਸ਼ੁੱਧ ਜੋ ਦੇਸੀ ਗੁੜ ਬਣਾਉਂਦੇ ਆ, ਤਾਂ ਅਸੀਂ ਇੱਥੇ ਆ ਕੇ ਰੋਹ ਪੀਤੀ।
ਉਹਦੇ ਫਿਰ ਅਸੀਂ ਜਿਹੜਾ ਵਾ ਰਸ ਕੱਢ ਕੇ, ਕੋਹਲੂ ਦੇ ਰਾਹੀਂ ਉਹਦਾ ਰਸ ਕੱਢ ਕੇ, ਉਹਦੇ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਇਸ ਨੂੰ ਕਾੜ ਕੇ, ਰੌ ਨੂੰ, ਉਹਦੇ ਰਸ ਨੂੰ ਕੱਢ ਕੇ ਔਰ ਅਸੀਂ ਉਹਦੇ ਵਿੱਚ ਇੱਕ ਤੋਂ ਡੇਢ ਚਮਚਾ ਅਸੀਂ ਜਿਹੜਾ ਵਾ ਮਿੱਠੇ ਸੋਡੇ ਦਾ ਪਾਉਣੇ ਆ ਪਾਣੀ ਦੇ ਨਾਲ ਉਹਦਾ, ਠੀਕ ਆ। ਅਸੀਂ ਆਪਣੇ ਹਾਰ ਸ਼ਿੰਗਾਰ ਕਰਕੇ ਘਰਾਂ ਦੇ ਵਿੱਚ, ਰਸੋਈਆਂ ਦੇ ਵਿੱਚ ਖੰਡ ਜਿਹੜੀ ਆ ਉਹ ਆਪਣੇ ਡੱਬਿਆਂ 'ਚ ਪਾ ਪਾ ਰੱਖੀਏ ਤੇ ਕਿਤੇ ਨਾ ਕਿਤੇ ਅੱਜ ਕੋਈ ਹਰ ਘਰ ਦੇ ਵਿੱਚ ਪੀੜਤ ਹੈ। ਆਪਣਾ ਹੱਥੀਂ ਆਪਣਾ ਤੇ ਆਪੇ ਹੀ ਕਾਜ ਸਵਾਰੀਐ। ਉਹ ਅਸੀਂ ਵੇਖੋ ਕਿੰਨਾ ਉਹਦਾ ਅਸੀਂ ਜਿਹੜੀ ਆ ਮੈਲ ਉਤਾਰੀ ਆ, ਠੀਕ ਆ। ਉਹ ਸਿਰਫ ਸੋਡਾ ਹੀ ਇਹਨੂੰ ਫਿਲਟਰ ਕਰਦਾ ਵਾ ਤੇ ਸੋਡੇ ਨੂੰ ਫਿਲਟਰ ਜਿਹੜਾ ਰੌ ਨੂੰ, ਉਹਦੇ ਰਸ ਨੂੰ ਫਿਲਟਰ ਕਰਨ ਤੋਂ ਬਾਅਦ, ਠੀਕ ਆ। ਹੁਣ ਚਾਹੇ ਜਿੰਨੀ ਮੇਰੀ ਇੱਥੇ ਟੀਮ ਆ, ਚਾਹੇ ਮੇਰਾ ਜਸਵੀਰ ਵੀਰ, ਕਾਕੂ ਵੀਰ, ਅੱਜ ਮੇਰੇ ਬਜ਼ੁਰਗ ਜਿਹੜੇ ਆ ਵੱਡੇ ਪਿਤਾ ਸਮਾਨ ਸਰਦਾਰ ਜਸਵੰਤ ਸਿੰਘ ਜੀ ਤੇ ਸ਼ਮਸ਼ੇਰ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਆਰਮੀ ਦੇ ਵਿੱਚ ਵੀ ਇੱਥੇ, ਹੁਣ ਇੱਥੇ ਆ ਕੇ ਵੀ ਉਹ ਪਹਿਰਾ ਦੇ ਰਹੇ ਆ ਤੇ ਆਪਾਂ ਚੰਗੀ ਪਿਓਰਟੀ, ਚੰਗੀ ਚੀਜ਼ ਲੋਕਾਂ ਨੂੰ ਖਵਾਉਣੀ ਆ। ਕਿਉਂਕਿ ਦੇਖੋ, ਔਰ ਮੈਂ ਹੋਰਾਂ ਨੌਜਵਾਨਾਂ ਨੂੰ ਇਹ ਇਹੀ ਅਪੀਲ ਕਰਦਾ, ਹਮੇਸ਼ਾ ਕਰਦਾ ਵੀ ਯਾਰ ਆਪਣੀ ਧਰਤੀ ਨਾਲ, ਆਪਣੇ ਪੰਜਾਬ ਦੇ ਭਾਈਚਾਰੇ ਨਾਲ ਜੁੜ ਕੇ ਰਹੋ। ਉਹ ਉਹ ਪਰਮਾਤਮਾ ਹੈ ਆ, ਠੀਕ ਹੈ। ਅਸੀਂ ਕਿਸੇ ਦਾ ਕਿਉਂ ਮਾੜਾ ਸੋਚਣਾ, ਕਿਸੇ ਦੀ ਜ਼ਿੰਦਗੀ ਦੇ ਨਾਲ, ਕਿਸੇ ਦੀ ਸਿਹਤ ਦੇ ਨਾਲ ਅਸੀਂ ਕਿਉਂ ਖਿਲਵਾੜ ਕਰਨਾ? ਇਸ ਕਰਕੇ ਜੇ ਤੂੰ ਬੀਜੇ ਫੱਗਣ ਤੇ ਕਮਾਦ ਲੱਗੇਗਾ ਫੱਬਣ, ਜੇ ਤੂੰ ਬੀਜੇਗਾ ਚੇਤ ਫਿਰ ਨਿਉ ਨਿਉ ਕੇ ਇਸ ਨੂੰ ਦੇਖ, ਜੇ ਤੂੰ ਬੀਜੇ ਵਿਸਾਖ ਫਿਰ ਰੱਖ ਨਾ ਤੂੰ ਕੋਈ ਆਸ। ਇਹਦਾ ਭਾਵ ਵੇਖੋ ਬਿਜਾਈ ਵੀ ਹੋਣਾ, ਸਿਰਫ ਇਹਦੇ ਵਿੱਚ ਅਸੀਂ ਜੋ ਕਹਿੰਦਾ ਵਾ ਕੋਈ ਉਸ ਹਿਸਾਬ ਨਾਲ ਅਸੀਂ ਗੁੜ ਤਿਆਰ ਕਰ ਲਈਦਾ ਵਾ। ਕਿਸਮਾਂ ਸਿਰਫ ਗੰਨੇ ਦੀਆਂ ਹੁੰਦੀਆਂ ਵਾ, ਗੁੜ ਦੀਆਂ ਕੋਈ ਕਿਸਮ ਨਹੀਂ ਹੁੰਦੀ। ਔਰ ਜਿਹੜਾ ਨਿਮਾਣ ਹੈ, ਵੇਖੋ ਅੱਜ ਨਿਮਾਣ ਜਿਹੜਾ ਨਾ, ਹੁਣ ਨਿਮਾਣ ਵਾਲੇ ਪਾਸੇ ਪਾਣੀ ਜਾਏਗਾ ਨਾ। ਅੱਜ ਨਿਮਾਣ ਜਿਹੜਾ ਵਾ ਉਹ ਪੰਜਾਬ ਦਾ, ਉਹ ਬਾਹਰ ਵਾਲੇ ਪਾਸੇ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ। ਅਕਸਰ ਅਸੀਂ ਇਸ ਚੈਨਲ ਤੇ ਗੱਲ ਕਰਦੇ ਹਾਂ ਕਿ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ, ਸਾਨੂੰ ਕੰਮ ਕਰਨਾ ਚਾਹੀਦਾ ਹੈ। ਸੋ ਅੱਜ ਮੇਰਾ ਰੋਹ ਪੀਣ ਨੂੰ ਦਿਲ ਕੀਤਾ ਤਾਂ ਰੋਹ ਤਾਂ ਗਰਮੀਆਂ ਦਾ ਤੋਹਫਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮਾਰਚ, ਅਪ੍ਰੈਲ, ਮਈ ਦੇ ਵਿੱਚ ਤੁਹਾਨੂੰ ਥਾਂ ਥਾਂ ਤੇ ਸੜਕਾਂ ਦੇ ਵਿੱਚ ਜੋ ਪ੍ਰਵਾਸੀ ਵੀਰ, ਖਾਸ ਕਰਕੇ ਜੋ ਪ੍ਰਵਾਸੀ ਵੀਰ ਹੁੰਦੇ ਆ, ਉਹਨਾਂ ਦੇ ਰੇਹੜੇ ਲਾਏ ਹੁੰਦੇ ਆ ਰੋਹ ਤੇ। ਪਰ ਅਸੀਂ ਅੱਜ ਪੁੱਜੇ ਹਾਂ ਜੀ ਕੱਦਗਿੱਲ। ਕੱਦਗਿੱਲ ਦੇ ਵਿੱਚ ਇੱਕ ਹਰਪਾਲ ਵੀਰ ਹੈ ਜੋ ਕਿ ਖੁਦ ਤੁਸੀਂ ਬੋਰਡ ਲੱਗਾ ਵੀ ਦੇਖ ਸਕਦੇ ਹੋ ਕਿ ਸੌ ਪਰਸੈਂਟ ਸ਼ੁੱਧ ਜੋ ਦੇਸੀ ਗੁੜ ਬਣਾਉਂਦੇ ਆ, ਤਾਂ ਅਸੀਂ ਉੱਥੇ ਆ ਕੇ ਰੋਹ ਪੀਤੀ ਔਰ ਮੈਨੂੰ ਵੀ ਕੁਝ ਜ਼ਿਆਦਾ ਪਤਾ ਨਹੀਂ ਸੀ ਕਿ ਗੁੜ ਕਿਵੇਂ ਬਣਦਾ ਹੈ, ਪਰ ਜਦੋਂ ਮੈਂ ਇੱਥੇ ਆ ਕੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਦੇਸੀ ਗੁੜ ਜੋ ਉਹ ਬਣਦਾ ਹੈ ਬਿਨਾਂ ਕੈਮੀਕਲ ਤੋਂ ਬਣਾਉਂਦੇ ਆ। ਤੇ ਜਿਵੇਂ ਮੈਨੂੰ ਵੀ ਨਹੀਂ ਸੀ ਪਤਾ, ਮੈਨੂੰ ਉਹਨਾਂ ਤੋਂ ਪਤਾ ਲੱਗਾ ਤੇ ਮੈਂ ਸੋਚਿਆ ਕਿਉਂ ਨਾ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਵੀ ਦੱਸਿਆ ਜਾਵੇ ਕਿ ਕਿਵੇਂ ਸ਼ੁੱਧ ਦੇਸੀ ਘਿਓ ਬਿਨਾਂ ਕੈਮੀਕਲ ਤੋਂ ਬਣਦਾ ਹੈ। ਔਰ ਫਿਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੋ ਦੇਸੀ ਗੁੜ ਦੇ ਜੋ ਗੁਣ ਆ ਉਹ ਕਿਵੇਂ ਸਾਡੀ ਸਿਹਤ ਵਾਸਤੇ ਜੋ ਲਾਭਦਾਇਕ ਨੇ। ਜੀ ਆਓ ਗੱਲਬਾਤ ਕਰਦੇ ਹਾਂ ਹਰਪਾਲ ਸਿੰਘ ਨਾਲ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ, ਤੁਹਾਡਾ ਇੱਥੇ ਪਹੁੰਚਣ ਤੇ ਅੱਜ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ।
ਜੀ ਤੁਹਾਡਾ ਨਾਮ ਮੈਂ ਪਹਿਲੇ ਦੱਸ ਚੁੱਕੀ ਹਾਂ ਜੀ, ਹਰਪਾਲ ਸਿੰਘ ਜੀ, ਰਾਈਟ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ, ਤੁਸੀਂ ਇੱਥੋਂ ਕੱਦਗਿੱਲ ਦੇ ਰਹਿਣ ਵਾਲੇ ਜੀ?
ਬਿਲਕੁਲ ਜੀ ਬਿਲਕੁਲ, ਦਾਸ ਇੱਥੋਂ ਕੱਦਗਿੱਲ ਪਿੰਡ ਹੀ ਆਪਣਾ ਜੀ, ਤੇ ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਜੀ।
ਸਾਨੂੰ ਛੇ ਸਾਲ ਤੋਂ ਲਗਾਤਾਰ ਅਸੀਂ ਜਿਹੜਾ ਘਲਾੜੇ ਦਾ ਗੁੜ ਦਾ ਕੱਢਣ ਦਾ ਕੰਮ ਕਰ ਰਹੇ ਹਾਂ।
ਠੀਕ ਹੈ ਜੀ, ਸਭ ਤੋਂ ਪਹਿਲਾ ਸਵਾਲ ਜਿੱਦਾਂ ਤੁਸੀਂ ਦੱਸਿਆ ਕਿ ਛੇ ਸਾਲ ਤੋਂ ਕਰਦੇ ਪਏ ਆ, ਤੁਹਾਡਾ ਜੋ ਪਹਿਲਾ ਮਤਲਬ ਫਾਦਰ ਸਾਹਿਬ, ਤੁਹਾਡੇ ਗ੍ਰੈਂਡਫਾਦਰ, ਉਹ ਵੀ ਇਹ ਕੰਮ ਕਰਦੇ ਸੀ ਜਾਂ ਤੁਸੀਂ ਸਟਾਰਟ ਕੀਤਾ ਹੈ?
ਵੇਖੋ ਜੀ, ਅਹ, ਇਹ ਤੁਹਾਡਾ ਕੁਐਸਚਨ ਜਿਹੜਾ ਤੁਹਾਡਾ ਠੀਕ ਆ। ਸਾਡੇ ਚਲੋ ਜਿੰਨੇ ਬਜ਼ੁਰਗ ਸੀ ਨਾ, ਵੇਖੋ ਚਾਹੇ ਚਾਹੇ ਜ਼ਿਮੀਂਦਾਰ ਭਰਾ, ਵੇਖੋ ਜਾਤਾਂ ਪਾਤਾਂ ਤੇ ਆਪਾਂ ਬਣਾਈਆਂ ਹਨਾ, ਤੇ ਚਾਹੇ ਸਾਡੇ ਐਸਸੀ ਭਰਾ, ਸਾਰੇ ਬਸ- ਜਿੰਨੇ ਵੀ ਬਜ਼ੁਰਗ ਸੀ ਇਹ ਸਾਡੇ ਪਹਿਲਾਂ ਸਾਰੇ ਹੀ ਗੁੜ ਕੱਢਦੇ ਸੀ। ਔਰ ਹੁਣ ਮੈਂ ਜੇ ਜੇ ਜਿਹੜੀ ਤੁਸੀਂ ਗੱਲ ਕੀਤੀ ਨਾ, ਵੇਖੋ ਇਹ ਇੱਕ ਸਿਰਫ ਜਾਗ ਜਿਹੜੀ ਆ ਨਾ, ਇਹ ਉਹਨਾਂ ਬਜ਼ੁਰਗਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਵਾਸਤੇ ਇਹ ਮੈਂ ਕੰਮ ਸ਼ੁਰੂ ਕੀਤਾ ਵਾ। ਔਰ ਮੈਂ ਹੋਰਾਂ ਨੌਜਵਾਨਾਂ ਨੂੰ ਇਹ ਇਹੀ ਅਪੀਲ ਕਰਦਾ, ਹਮੇਸ਼ਾ ਕਰਦਾ ਵੀ ਯਾਰ ਆਪਣੀ ਧਰਤੀ ਨਾਲ, ਆਪਣੇ ਪੰਜਾਬ ਦੇ ਭਾਈਚਾਰੇ ਨਾਲ ਜੁੜ ਕੇ ਰਹੋ।
ਅ, ਬਿਲਕੁਲ, ਬਹੁਤ ਵਧੀਆ ਗੱਲ ਹੈ, ਲੇਕਿਨ ਜਿੰਨਾ ਮਰਜ਼ੀ ਆਪਾਂ ਸੋਚਦੇ ਆ, ਸਾਡੇ ਪਿੰਡਾਂ ਦੇ ਜੋ ਬੱਚੇ ਆ, ਈਵਨ ਮੈਂ ਹੀ ਲਗਾ ਲਓ, ਅੰਮ੍ਰਿਤਸਰ ਰਹਿ ਰਹੀ ਸੀ, ਬਹੁਤ ਸਾਰੇ ਸਾਡੇ ਬੱਚੇ ਬਾਹਰ ਪੜ੍ਹਨ ਚਲ ਜਾਂਦੇ ਚੰਡੀਗੜ੍ਹ, ਉਹ ਇਹ ਚੀਜ਼ ਨੂੰ ਛੱਡ ਚੁੱਕੇ ਆ, ਉਹਨਾਂ ਨੂੰ ਨਹੀਂ ਪਤਾ ਕਿ ਕਿੱਦਾਂ ਦੇਸੀ ਗੁੜ ਬਣਦਾ। ਈਵਨ ਬਹੁਤ ਸਾਰੇ ਲੋਕ ਜੋ ਘਰ ਦੇਸੀ ਗੁੜ ਦੀ ਹੁਣ ਵਰਤੋਂ ਵੀ ਨਹੀਂ ਕਰ ਰਹੇ, ਉਹ ਖੰਡ ਹੋ ਗਿਆ ਜਾਂ ਹੋਰ ਅਲੱਗ-ਅਲੱਗ ਚੀਜ਼ਾਂ ਦੀ। ਸੋ ਤੁਸੀਂ ਸਾਨੂੰ ਬਹੁਤ ਐਕਸ- ਮੈਨੂੰ ਤਾਂ ਬਹੁਤ ਵਧੀਆ ਐਕਸਪਲੇਨ ਕਰਕੇ ਦੱਸਿਆ ਕਿ ਕਿਵੇਂ ਬਣਦਾ। ਹੁਣ ਵੀ ਇਸ ਵੀਡੀਓ ਰਾਹੀਂ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਤੁਸੀਂ ਇਹ ਜੋ ਲਿਖਿਆ ਹੈ ਕਿ ਸ਼ੁੱਧ ਸੌ ਪਰਸੈਂਟ ਜੋ ਦੇਸੀ ਗੁੜ ਤੁਸੀਂ ਬਣਾਉਂਦੇ ਹੋ, ਕਿਵੇਂ ਬਣਾਉਂਦੇ ਹੋ ਜੀ?
ਵੇਖੋ ਜੀ, ਅਹ ਇਹ ਜਿਸ ਤਰ੍ਹਾਂ ਅਸੀਂ ਗੰਨਾ ਜਿਹੜਾ ਵਾ ਆਪਣੀ ਗੰਨੇ ਦੀ ਬਿਜਾਈ ਕਰਦੇ ਆ, ਠੀਕ ਹੈ ਜੀ, ਉਹਦੇ ਫਿਰ ਅਸੀਂ ਜਿਹੜਾ ਵਾ ਰਸ ਕੱਢ ਕੇ, ਕੋਹਲੂ ਦੇ ਰਾਹੀਂ ਉਹਦਾ ਰਸ ਕੱਢ ਕੇ, ਉਹਦੇ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਇਸ ਨੂੰ ਕਾੜ ਕੇ ਰੌ ਨੂੰ, ਉਹਦੇ ਰਸ ਨੂੰ ਕੱਢ ਕੇ, ਔਰ ਅਸੀਂ ਉਹਦੇ ਵਿੱਚ ਇੱਕ ਤੋਂ ਡੇਢ ਚਮਚਾ ਅਸੀਂ ਜਿਹੜਾ ਵਾ ਮਿੱਠੇ ਸੋਡੇ ਦਾ ਪਾਉਣੇ ਆ, ਪਾਣੀ ਦੇ ਨਾਲ ਉਹਦਾ ਸੇਵਨ ਕਰਕੇ, ਠੀਕ ਹੈ, ਇੱਕ ਗਲਾਸ ਪਾਣੀ ਦਾ ਲੈ ਕੇ ਉਹਦੇ ਨਾਲ ਅਸੀਂ ਇਹਨੂੰ ਜਿਹੜਾ ਫਿਲਟਰ ਕਰਦੇ ਆ। ਉਹਦੇ ਨਾਲ ਜਿਹੜਾ ਵੀ ਇਹਦੀ ਸਾਰਾ ਜਿਹੜੀ ਆ ਉਹਨੂੰ ਫਿਲਟਰ ਕਰਨ ਤੋਂ ਬਾਅਦ ਜਿਹੜਾ ਵਾ ਤੁਸੀਂ ਗੁੜ ਦੇਖ ਹੀ ਰਹੇ ਕਿੱਦਾਂ ਗੁੜ ਬਣ ਰਿਹਾ, ਠੀਕ ਆ। ਫਿਰ ਉਹ ਜਿਹੜਾ ਅਸੀਂ ਗੁੜ ਤਿਆਰ ਕਰਦੇ ਹਾਂ। ਔਰ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਅਹ, ਜਿਹੜੇ ਹੁਣ ਲੋਕਾਂ ਨੂੰ ਨਹੀਂ ਪਤਾ ਜਾਂ ਕਿਵੇਂ ਹਨਾ, ਦੇਖੋ ਜੇ ਜੇ ਅਸੀਂ ਅੱਜ ਇੰਨੀਆਂ ਬਿਮਾਰੀਆਂ ਦੇ ਨਾਲ ਅਸੀਂ ਜੂਝ ਰਹੇ ਹਾਂ, ਕਿਉਂ ਅਸੀਂ ਜੂਝ ਰਹੇ ਹਾਂ? ਠੀਕ ਆ, ਅਸੀਂ ਆਪਣੇ ਹਾਰ ਸ਼ਿੰਗਾਰ ਕਰਕੇ ਘਰਾਂ ਦੇ ਵਿੱਚ, ਰਸੋਈਆਂ ਦੇ ਵਿੱਚ ਖੰਡ ਜਿਹੜੀ ਆ ਉਹ ਆਪਣੇ ਡੱਬਿਆਂ 'ਚ ਪਾ ਪਾ ਰੱਖੀਏ, ਤੇ ਕਿਤੇ ਨਾ ਕਿਤੇ ਅ- ਅੱਜ ਕੋਈ ਹਰ ਘਰ ਦੇ ਵਿੱਚ ਪੀੜਤ ਹੈ ਜੀ, ਠੀਕ ਆ। ਸਾਨੂੰ ਇਸ ਕਰਕੇ ਸਾਨੂੰ ਚੰਗੀਆਂ, ਜੇ ਅਸੀਂ ਚੰਗੇ ਬਸਤਰ ਆਪਣੇ ਸਰੀਰ ਨੂੰ ਸੋਹਣਾ ਰੱਖਣ ਵਾਸਤੇ ਚੰਗੇ ਬਸਤਰ ਪਹਿਨਦੇ ਆ ਨਾ, ਸਾਨੂੰ ਚੰਗਾ ਖਾਣ ਦਾ ਵੀ ਸ਼ੌਂਕ ਰੱਖਣਾ ਚਾਹੀਦਾ ਵਾ। ਉਹ ਤਾਂ ਹੀ ਆਪਾਂ ਰੱਖ ਸਕਦੇ ਆ ਜੇ ਸਾਨੂੰ ਸ਼ੌਂਕ ਹੋਊਗਾ। ਆਪਣਾ ਹੱਥੀਂ ਆਪਣਾ ਤੇ ਆਪੇ ਹੀ ਕਾਜ ਸਵਾਰੀਏ।
ਬਿਲਕੁਲ ਜੀ, ਇਹ ਮੈਂ ਇੱਕ ਸੁਣਿਆ ਸੀ ਕਿ ਜੋ ਗੁੜ ਦੀ, ਜੋ ਤੁਹਾਡੀ ਲੈਂਗੁਏਜ ਬੋਲਦੇ ਕਿ ਗੁੜ ਦੀ ਮੈਲ ਨੂੰ ਉਤਾਰਨਾ, ਕਈ ਹੈ ਜੋ ਭਿੰਡੀਆਂ ਦੇ ਪਾਣੀ ਨਾਲ ਵਗੈਰਾ ਕਰਦੇ, ਇਸ ਬਾਰੇ ਥੋੜਾ ਤੁਸੀਂ ਮੈਨੂੰ ਦੱਸਣਾ ਚਾਹੋਗੇ, ਮੇਰੀ ਕਲੈਰਿਟੀ ਲਿਆਓਗੇ ਜੀ?
ਵੇਖੋ ਜੀ, ਜਿਹੜਾ ਤੁਸੀਂ ਭਿੰਡੀਆਂ ਦੀ ਪਾਣੀ ਦੀ ਤੁਸੀਂ ਗੱਲ ਕਰੇ, ਵੇਖੋ ਪਹਿਲਾਂ ਜਿਹੜੇ ਸ- ਆਪਣੇ ਬਜ਼ੁਰਗ ਸਾਡੇ ਵੀ ਗੁੜ ਕੱਢਦੇ ਸੀ, ਉਹ ਵੇਖੋ ਸੋਡੇ ਦੇ ਦੇ ਨਾਲ ਹੀ ਉਹਦੀ ਮੈਲ ਉਤਾਰਦੇ ਆ। ਔਰ ਮੈਂ ਆਪ ਤੁਹਾਡੇ ਚੈਨਲ ਦੇ ਰਾਹੀਂ ਮੈਂ ਅੱਜ ਉਹਨਾਂ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਜਿਹੜੇ ਕਹਿੰਦੇ ਨਾ ਅਸੀਂ ਸਿਰਫ ਭਿੰਡੀ ਦਾ ਪਾਣੀ ਯੂਜ਼ ਕਰਦੇ ਵਰਤਦੇ ਆ, ਪਰ ਉਹ ਪਿੰਡੀ ਭਿੰਡੀ ਦੇ ਪਾਣੀ ਤੱਕ ਸੀਮਤ ਨਹੀਂ ਰਹਿੰਦੇ। ਭਿੰਡੀ ਦਾ ਪਾਣੀ ਪਾ ਕੇ ਫਿਰ ਉਹ ਮਿੱਠੇ ਸੋਡੇ ਦਾ ਫਿਰ ਫਿਰ ਮਿੱਠੇ ਜਾਂ ਤੇ ਫਿਰ ਇਕੱਲੇ ਭਿੰਡੀ ਦੇ ਪਾਣੀ ਤੱਕ ਸੀਮਤ ਰਹਿਣਾ। ਤੁਸੀਂ ਆਮ ਘਲਾੜਾਂ ਤੇ ਜਾ ਕੇ ਦੇਖ ਲਿਓ, ਉਹਨਾਂ ਭਿੰਡੀ ਦਾ ਪਾਣੀ ਵੀ ਪਾਉਣਾ ਵਾ, ਠੀਕ ਆ, ਔਰ ਉਹਨਾਂ ਨੇ ਮਿੱਠੇ ਸੋਡੇ ਦਾ ਵੀ ਸੇਵਨ ਕਰਨਾ। ਸਿਰਫ ਭਿੰਡੀ ਦਾ ਪਾਣੀ ਗੁੜ ਨੂੰ ਭਾਰਾ ਕਰਦਾ ਵਾ, ਕੁਛ ਨਹੀਂ। ਜਿਹੜੀ ਉਹਨੇ ਫਿਲਟਰ ਕਰਨਾ ਵਾ, ਜਿਹੜਾ ਉਹਨੇ ਮੈਲ ਨੂੰ ਉਹਨੇ ਉਤਾਰਨਾ ਵਾ। ਆ ਤੁਸੀਂ ਦੇਖ ਸਕਦੇ ਆਪਣੇ ਕੈਮਰੇ ਦੇ ਰਾਹੀਂ, ਤੁਸੀਂ ਦਿਖਾਓ, ਵੇਖੋ, ਆਹ ਦੇਖੋ, ਇਹ ਉਹ ਅਸੀਂ ਵੇਖੋ ਕਿੰਨਾ ਉਹਦਾ ਅਸੀਂ ਜਿਹੜੀ ਆ ਮੈਲ ਉਤਾਰੀ ਆ, ਠੀਕ ਆ।
ਜੀ।
ਉਹ ਸਿਰਫ ਸੋਡਾ ਹੀ ਇਹਨੂੰ ਫਿਲਟਰ ਕਰਦਾ ਵਾ ਤੇ ਸੋਡੇ ਨੂੰ ਫਿਲਟਰ ਜਿਹੜਾ ਰੌ ਨੂੰ, ਉਹਦੇ ਰਸ ਨੂੰ ਫਿਲਟਰ ਕਰਨ ਤੋਂ ਬਾਅਦ, ਠੀਕ ਆ, ਹੁਣ ਚਾਹੇ ਜਿੰਨੀ ਮੇਰੀ ਇੱਥੇ ਟੀਮ ਆ, ਚਾਹੇ ਮੇਰਾ ਜਸਵੀਰ ਵੀਰ, ਕਾਕੂ ਵੀਰ, ਅੱਜ ਮੇਰੇ ਬਜ਼ੁਰਗ ਜਿਹੜੇ ਆ ਵੱਡੇ ਪਿਤਾ ਸਮਾਨ ਸਰਦਾਰ ਜਸਵੰਤ ਸਿੰਘ ਜੀ ਤੇ ਸ਼ਮਸ਼ੇਰ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਆਰਮੀ ਦੇ ਵਿੱਚ ਵੀ ਇੱਥੇ, ਹੁਣ ਇੱਥੇ ਆ ਕੇ ਵੀ ਉਹ ਪਹਿਰਾ ਦੇ ਰਹੇ ਆ ਤੇ ਆਪਾਂ ਚੰਗੀ ਪਿਓਰਿਟੀ, ਚੰਗੀ ਚੀਜ਼ ਲੋਕਾਂ ਨੂੰ ਖਵਾਉਣੀ ਆ। ਕਿਉਂਕਿ ਦੇਖੋ ਆਪਾਂ ਵੇਖੋ ਸਿਸਟਰ, ਬੰਦਾ ਬੰਦੇ ਤੋਂ ਪਰਦੇ ਕਰ ਲੂਗਾ ਅਸੀਂ, ਪਰ ਉਹ ਸਾਨੂੰ ਦੇਖ ਵੀ ਰਿਹਾ ਵਾ, ਸਾਨੂੰ ਸੁਣ ਵੀ ਰਿਹਾ ਵਾ, ਠੀਕ ਆ।
ਜੀ।
ਅਸੀਂ ਉਸ ਪਰਮਾਤਮਾ ਤੋਂ ਅਸੀਂ ਓਹਲਾ ਪਰਦਾ ਨਹੀਂ ਰੱਖ ਸਕਦੇ, ਠੀਕ ਆ। ਇਸ ਕਰਕੇ ਮੇਰੀ ਹਮੇਸ਼ਾ ਹੀ, ਚਾਹੇ ਮੇਰੀ ਟੀਮ ਆ, ਚਾਹੇ ਵੀਰ ਫੌਜੀ ਜੀ ਆ, ਚਾਹੇ ਜਸਵੰਤ ਸਿੰਘ, ਚਾਹੇ ਮੇਰਾ ਵੀਰ ਕਾਕੂ, ਜਿੰਨੀ ਸਾਡੀ ਟੀਮ ਆ, ਸਾਡੀ ਇਹੋ ਹੀ ਹੁੰਦੀ ਆ ਹਮੇਸ਼ਾ ਹੀ ਕਿ ਅਗਲੇ ਕੋ ਦਸ ਰੁਪਈਏ। ਔਰ ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਵਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਦਸ ਰੁਪਈਏ ਯਾਰ ਕਿਸੇ ਤੋਂ ਵੱਧ ਲੈ ਲਓ। ਵੇਖੋ ਡਾਕਟਰ ਕਿਤੇ ਨਾ ਕਿਤੇ ਮਰੀਜ਼ ਨੂੰ ਕਹਿੰਦਾ ਵੀ ਤੁਸੀਂ ਗੁੜ ਦੀ ਚਾਹ ਪੀ ਲਿਆ ਕਰੋ, ਠੀਕ ਆ, ਔਰ ਕਿਤੇ ਨਾ ਕਿਤੇ ਉਹਦੇ ਵਿੱਚ ਵੀ ਮਿਲਾਵਟ ਆ। ਪਰ ਲੋਕ ਕੀ ਕਰਨ, ਲੋਕ ਕਿੱਧਰ ਨੂੰ ਜਾਣਾ? ਪਰ ਉਹ ਪਰਮਾਤਮਾ ਬੜਾ ਬੇਅੰਤ ਆ, ਉਹ ਸਾਨੂੰ ਦੇਖ ਵੀ ਰਿਹਾ ਵਾ, ਸਾਨੂੰ ਸੁਣ ਵੀ ਰਿਹਾ ਵਾ, ਸਾਨੂੰ ਉਹਦੇ ਉਹਨੂੰ ਸਾਨੂੰ ਸਾਨੂੰ ਸਾਡੇ ਦਿਲ ਦੇ ਵਿੱਚ, ਸਾਡੇ ਅੰਦਰ ਧੁਰੋਂ ਸਾਨੂੰ ਇੱਕ ਹੀ ਚਾਹੀਦਾ ਵੀ ਨਹੀਂ ਯਾਰ, ਉਹ ਉਹ ਪਰਮਾਤਮਾ ਹੈ ਆ, ਠੀਕ ਹੈ। ਅਸੀਂ ਕਿਸੇ ਦਾ ਕਿਉਂ ਮਾੜਾ ਸੋਚਣਾ, ਕਿਸੇ ਦੀ ਜ਼ਿੰਦਗੀ ਦੇ ਨਾਲ, ਕਿਸੇ ਦੀ ਸਿਹਤ ਦੇ ਨਾਲ ਅਸੀਂ ਕਿਉਂ ਖਿਲਵਾੜ ਕਰਨਾ? ਇਸ ਕਰਕੇ ਦਸ ਰੁਪਏ ਵੱਧ ਲੈ ਲਓ, ਪਰ ਚੀਜ਼ ਚੰਗੀ ਦਿਓ।
ਤੇ ਇਹਨਾਂ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ ਤੁਸੀਂ ਜੋ ਵੀ ਕੰਮ ਕਰਦੇ ਪਏ ਹੋ, ਉਹਦੇ ਵਿੱਚ ਅਗਰ ਤੁਸੀਂ ਇਮਾਨਦਾਰੀ ਕਰਦੇ ਪਏ ਹੋ, it means ਕਿ ਤੁਸੀਂ ਮਨੁੱਖਤਾ ਦਾ ਸੇਵਾ ਭਲਾਈ ਕਰਦੇ ਪਏ ਹੋ। ਹੁਣ ਅਸੀਂ ਕਿਸੇ ਨੂੰ ਸ਼ੁੱਧ ਚੀਜ਼ ਦੇਵਾਂਗੇ ਤਾਂ ਉਹਦਾ ਜੋ ਸਿਹਤ ਵਧੀਆ ਰਹੇਗੀ, ਤੰਦਰੁਸਤ ਰਹੇਗੀ ਤੇ ਆਟੋਮੈਟਿਕ ਜੋ ਅਸੀਂ ਰੱਬ ਦੀ ਜੋ ਬਣਾਈ ਹੋਈ ਕੁਦਰਤ ਆ, ਉਹਦੀ ਸੇਵਾ ਕਰ ਰਹੇ ਹਾਂ। ਜੀ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹਾਂਗੀ ਕਿ ਹਰ ਚੀਜ਼ ਦੀ ਇੱਕ ਵੈਰਾਈਟੀ ਹੁੰਦੀ ਹੈ, ਸੋ ਗੁੜ ਦੀਆਂ ਵੀ ਕੋਈ ਕਿਸਮਾਂ ਹੁੰਦੀਆਂ ਹੈ?
ਨਹੀਂ ਜੀ ਨਹੀਂ, ਗੁੜ ਦੀ ਕੋਈ ਵੇਖੋ, ਇਹ ਤੇ ਵੇਖੋ ਇਸ ਤਰ੍ਹਾਂ ਵਾ, ਗੰਨੇ ਦੀਆਂ ਕਿਸਮਾਂ ਹੁੰਦੀਆਂ ਨੇ, ਚਾਹੇ ਅਗੇਤਰੀਆਂ ਲਾ ਲਓ, ਚਾਹੇ ਪਛੇਤਰੀਆਂ ਲਾ ਲਓ, ਠੀਕ ਆ। ਮੈਂ ਅੱਗੇ ਵੀ ਇੱਕ ਨਾ ਚੈਨਲ ਦੇ ਰਾਹੀਂ ਮੈਂ ਮੈਂ ਗੱਲ ਕੀਤੀ ਸੀ, ਉਹ ਮੈਨੂੰ ਉਹਨਾਂ ਨੇ ਇੱਕ ਸਵਾਲ ਪੁੱਛਿਆ ਚੈਨਲ ਵਾਲੇ ਵੀਰਾਂ ਨੇ, ਉਹ ਮੈਨੂੰ ਕਹਿੰਦੇ ਵੀ ਸਰਪੰਚ ਸਾਹਿਬ ਤੁਸੀਂ ਇਹ ਜਿਹੜਾ ਕਦੋਂ ਸ਼ੁਰੂ ਕਰਨਾ ਚਾਹੀਦਾ ਵਾ, ਇਹਦੀ ਬਿਜਾਈ ਕਦੋਂ ਆ, ਇਹਦੀ ਗੁੜ ਦੀ ਗੁੜ ਕਦੋਂ ਕੱਢਦੇ ਆ? ਮੈਂ ਉਹਨਾਂ ਨੂੰ ਸਵਾਲ ਕੀਤਾ ਸੀ, ਮੈਂ ਵੇਖੋ ਜੀ, ਉਹਨਾਂ ਮੈਨੂੰ ਸਵਾਲ ਕੀਤਾ, ਮੈਂ ਉਹਨੂੰ ਆਨਸਰ ਦਿੱਤਾ। ਮੈਂ ਕਿਹਾ ਵੀ ਵੇਖੋ ਸਾਡੇ ਬਜ਼ੁਰਗਾਂ ਦੇ ਅਖਾਣ ਸੀ, ਜੇ ਤੂੰ ਬੀਜੇ ਫੱਗਣ ਤੇ ਕਮਾਦ ਲੱਗੇਗਾ ਫੱਬਣ, ਜੇ ਤੂੰ ਬੀਜੇਗਾ ਚੇਤ ਫਿਰ ਨਿਉ ਨਿਉ ਕੇ ਇਸ ਨੂੰ ਦੇਖ, ਜੇ ਤੂੰ ਬੀਜੇ ਵਿਸਾਖ ਫਿਰ ਰੱਖ ਨਾ ਤੂੰ ਕੋਈ ਆਸ। ਇਹਦਾ ਭਾਵ ਵੇਖੋ ਬਿਜਾਈ ਵੀ ਹੋਣਾ ਔਰ ਗੁੜ ਦੇ ਜਿਹੜਾ ਅਸਲ ਸਮਾਂ ਵਾ ਜਿਹੜਾ ਇਹੀ ਆ, ਜਿਹੜਾ ਹੁਣ ਇਹ ਅਸੀਂ ਮਾਰਚ ਤੋਂ ਅਪ੍ਰੈਲ ਤੱਕ ਕੱਢਾਂਗੇ। ਔਰ ਜਿਹੜੀ ਗੰਨੇ ਦੀ ਰਵੈਟੀਆਂ ਵਾ, ਕਿਸਮਾਂ ਤੇ ਸਿਰਫ ਗੁੜ ਦੀਆਂ ਨਹੀਂ ਹੁੰਦੀਆਂ। ਗੁੜ ਤੇ ਵੇਖੋ, ਜੇ ਤੁਸੀਂ ਕਿਸੇ ਨੇ ਪਾਉਣਾ ਵਾ, ਸਾਨੂੰ ਕਹਿ ਦਿੰਦੇ ਹੋ, ਤੁਸੀਂ ਤੇ ਆਪਣੇ ਕੈਮਰੇ ਦਿਖਾ ਸਕਦੇ ਜੇ ਵੀ ਵੇਖੋ, ਅਸੀਂ ਉਹ ਗੁੜ ਦੇਸੀ ਘਿਓ ਦੇ ਨਾਲ ਕਿਸੇ ਨੇ ਆਰਡਰ ਦਿੱਤਾ ਸੀ। ਉਹਦੇ ਵਿੱਚ ਅਸੀਂ ਸੌਂਫ, ਨਾਰੀਅਲ ਬੂਰਾ, ਗੁੜ ਤੇ ਉਹੀ ਆ, ਸਿਰਫ ਇਹਦੇ ਵਿੱਚ ਅਸੀਂ ਜੋ ਕਹਿੰਦਾ ਵਾ ਕੋਈ ਉਸ ਹਿਸਾਬ ਨਾਲ ਅਸੀਂ ਗੁੜ ਤਿਆਰ ਕਰ ਦਈਦਾ ਵਾ। ਕਿਸਮਾਂ ਸਿਰਫ ਗੰਨੇ ਦੀਆਂ ਹੁੰਦੀਆਂ ਵਾ, ਗੁੜ ਦੀਆਂ ਕੋਈ ਕਿਸਮ ਨਹੀਂ ਹੁੰਦੀ। ਔਰ ਹਰ ਚਮਕ ਦੀ ਜਿਹੜੀ ਆ ਚੀਜ਼ ਸੋਨਾ, ਲੋਕ ਬੜੀ ਚਿੱਟਾ ਮੰਗਦੇ ਜੀ ਹਨਾ, ਪਰ ਹਰ ਚਮਕ ਦੀ ਚੀਜ਼ ਸੋਨਾ ਨਹੀਂ ਹੁੰਦੀ।
ਬਹੁਤ ਵਧੀਆ ਲੱਗਾ ਜੀ ਔਰ ਬਹੁਤ ਵਧੀਆ ਇਹਨਾਂ ਨੇ ਨੌਲੇਜ ਦਿੱਤੀ ਔਰ
ਇੱਕ ਇੱਕ ਬੇਨਤੀ ਮੈਂ ਹੋਰ ਕਰਨਾ। ਸਾਡੇ ਇੱਥੇ ਮੈਂ ਜਿੰਨੇ ਵੀ ਇੱਥੇ ਸਾਡੇ ਆਉਂਦੇ ਆ ਗੁੜ ਲੈਣ ਵਾਲੇ ਰਾਈ, ਉਹਨਾਂ ਦਾ ਇੱਕ ਸਵਾਲ ਹੁੰਦਾ ਸਾਨੂੰ ਵੀ ਬ੍ਰਦਰ, ਵੀਰ, ਭਰਾ, ਇਸ ਗੁੜ ਦੀ ਚਾਹ ਬਣ ਜੇਗੀ? ਠੀਕ ਆ, ਕਿਉਂਕਿ ਵੇਖੋ ਸਾਡੇ, ਠੀਕ ਆ, ਸਾਡੇ ਪਰਦੇਸੀ ਭਰਾ ਵਾ, ਠੀਕ ਆ, ਪਰ ਉਹਨਾਂ ਨੇ ਕਿਤੇ ਨਾ ਕਿਤੇ ਇੰਨਾ ਕੁ ਜ਼ਿਆਦਾ, ਅਸੀਂ ਹੁਣ ਆਪ ਆਪ ਹੱਥੀਂ ਕੰਮ ਤੇ ਕਰਦੇ ਹੀ ਨਹੀਂ, ਅਸੀਂ ਛੱਡ ਗਏ ਆ, ਪਰ ਉਸ ਉਹ ਲੋਕਾਂ ਦਾ ਸਾਨੂੰ ਪਹਿਲਾ ਕੁਐਸਚਨ ਇਹ ਹੁੰਦਾ ਵਾ ਗੁੜ ਲੈਣ ਤੋਂ ਪਹਿਲਾਂ ਵੀ ਚਾਹ ਬਣ ਜੇਗੀ? ਆਪ ਕੈਮਰੇਮੈਨ, ਆਹ ਗੁੜ ਦੀ ਚਾਹ ਬਣ ਰਹੀ ਆ, ਇਹਦੇ ਚ ਗੁੜ ਪਾਇਆ, ਕਿਤੇ ਚਾਹ ਫੁੱਟਣ ਦਾ ਸਵਾਲ ਨਹੀਂ ਪੈਦਾ ਹੁੰਦਾ ਸਿਸਟਰ, ਠੀਕ ਆ। ਉਹ ਲੋਕ ਡਰੇ ਆ, ਲੋਕਾਂ ਦਾ ਜਿਹੜਾ ਵਾ ਡਰ ਉਹ ਸੱਚ ਆ ਕਿ ਉਹ ਕਿਤੇ ਨਾ ਕਿਤੇ ਉਹ ਪੈਸੇ ਪੂਸ ਪੂਰੇ ਅਦਾ ਕਰ ਰਹੇ ਆ, ਪਰ ਉਹਦੀ ਚੀਜ਼ ਹੈ ਜਿਹੜੀ ਪਿਓਰਟੀ ਨਹੀਂ ਮਿਲ ਰਹੀ, ਠੀਕ ਹੈ। ਔਰ ਇਸ ਕਰਕੇ ਅਸੀਂ ਆਪਣਾ ਜਿਹੜਾ ਵਾ ਰਸ ਦਾ ਜਿਹੜਾ ਪੂਰਾ ਪਾਣੀ ਨੂੰ ਸੁਕਾ ਕੇ ਸਿਰਫ ਜਦੋਂ ਮਿਠਾਸ ਰਹਿ ਜਾਂਦੀ ਆ, ਜੇ ਅਸੀਂ ਪਝੱਤਰ ਕਿਲੋ ਰਸ ਪਾ ਰਹੇ ਆ ਤੇ ਪਝੱਤਰ ਦੇ ਕਿਲੋ ਸਿਰਫ ਪੰਦਰਾਂ ਕਿਲੋ ਹੀ ਉਹਦੀ ਕੁਆਂਟੀਟੀ ਰਹਿ ਰਹੀ ਆ। ਅਸੀਂ ਉਹ ਤੋਂ ਬਾਅਦ ਫਿਰ ਜਿਹੜਾ ਗੁੜ ਆਪਣਾ ਕੱਢ ਕੇ ਇਹਦੇ ਵਿੱਚ ਪਾ ਕੇ ਇਹਨੂੰ ਠੰਡਾ ਕਰਨ ਤੋਂ ਬਾਅਦ ਫਿਰ ਇਹਨੂੰ ਪੇਸ਼ੇ ਤਰ੍ਹਾਂ ਤੇ ਉਹ ਉਹ ਰੂਪ ਮੁੜ ਕੇ ਅਸਲੀ ਰੂਪ ਆ ਜਾਂਦਾ।
ਅਹ ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਕਰਕੇ ਮ- ਅੱਛਾ ਲੱਗਾ, ਬਟ ਮੈਂ ਇੱਕ ਮੈਸੇਜ ਦੇਣਾ ਚਾਹਾਂਗੀ ਜੀ। ਸਾਡੇ ਜੋ ਨੌਜਵਾਨ ਆ, ਉਹ ਪਲੱਸ ਟੂ ਕਰਕੇ, ਬੀਏ ਕਰਕੇ ਪ੍ਰਾਈਵੇਟ ਜੌਬ ਕਰਦੇ ਆ ਔਰ ਦਸ ਬਾਰਾਂ ਉਹਨਾਂ ਦੀ ਸਟਾਰਟਿੰਗ ਜੋ ਸੈਲਰੀ ਹੁੰਦੀ ਆ, ਪਰ ਤੁਸੀਂ ਘਰ ਹੀ ਕੰਮ ਕਰਦੇ ਪਏ ਹੋ, ਤੁਹਾਨੂੰ ਕਿਸੇ ਦਾ ਆਰਡਰ ਨਹੀਂ ਹੈ ਕਿ ਤੁਸੀਂ ਇਦਾਂ ਕਰੋ, ਤੁਸੀਂ ਇੱਕ ਆਪਣੀ ਫਰੀਡਮ ਦੇ ਨਾਲ ਕੰਮ ਕਰਦੇ ਪਏ ਹੋ। ਇਹ ਸਾਰਾ ਇੱਕ ਪਰਿਵਾਰਕ ਮਾਹੌਲ ਲੱਗ ਰਿਹਾ ਹੈ, ਠੀਕ ਹੈ, ਕਿਸੇ ਨੂੰ ਕਿਸੇ ਦਾ ਡਰ ਨਹੀਂ ਹੈ। ਲੇਕਿਨ ਸਾਡੇ ਜੋ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹ ਆਪਣੇ ਕੰਮ ਕਰਨ ਤੇ ਮਸ- ਸ਼ਰਮ ਮਹਿਸੂਸ ਕਰਦੇ ਆ ਔਰ ਕਿਸੇ ਦੇ ਅੰਡਰ ਪ੍ਰੋਫੈਸ਼ਨਲ ਕੋਟ ਪੈਂਟ ਪਾਣਾ ਉਹਨਾਂ ਦਾ ਇੱਕ ਡ੍ਰੀਮ ਬਣ ਗਿਆ ਕਿ ਅਸੀਂ ਅਫਸਰਾਂ ਵਾਂਗੂ ਰਹੀਏ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਇਹ ਵੇਖੋ ਤੁਹਾਡਾ ਸਵਾਲ ਜਿਹੜਾ ਨਾ, ਵੇਖੋ ਇਹ ਮਾਹੌਲ ਤੁਹਾਡੇ ਘਰ ਦੇ ਵਿੱਚੋਂ ਸ਼ੁਰੂ ਹੁੰਦਾ। ਜੇ ਬੱਚਾ ਨਾ ਵੇਖੋ, ਅੱਜ ਅੱਜ ਕੋਈ ਬੱਚਾ ਵਾ, ਮੰਨ ਲਓ, ਗੁੜਤੀ ਕੌਣ ਦੇ ਰਿਹਾ ਵਾ? ਮਾਂ ਪਿਓ ਗੁੜਤੀ ਦੇ ਰਿਹਾ। ਔਰ ਬੱਚੇ ਨੇ ਘਰ ਦੇ ਵਿੱਚੋਂ ਸਭ ਕੁਝ ਸਿੱਖਣਾ ਵਾ। ਜਿਸ ਤਰ੍ਹਾਂ ਤੋਂ ਤੁਸੀਂ ਬੱਚੇ ਨੂੰ ਗਾਈਡ ਕਰੋਗੇ, ਬੱਚਾ ਉਸ ਤਰ੍ਹਾਂ ਹੀ। ਔਰ ਜਿਹੜਾ ਨਿਮਾਣ ਹੈ, ਵੇਖੋ ਅੱਜ ਨਿਮਾਣ ਜਿਹੜਾ ਨਾ, ਹੁਣ ਨਿਮਾਣ ਵਾਲੇ ਪਾਸੇ ਹੀ ਪਾਣੀ ਜਾਏਗਾ ਨਾ। ਅੱਜ ਨਿਮਾਣ ਜਿਹੜਾ ਵਾ ਉਹ ਪੰਜਾਬ ਦਾ, ਉਹ ਬਾਹਰ ਵਾਲੇ ਪਾਸੇ ਹੈ, ਠੀਕ ਆ। ਔਰ ਸਾਡੀ ਲੀਡਰਸ਼ਿਪ ਨੂੰ, ਸਾਡੀਆਂ ਸਰਕਾਰਾਂ ਨੂੰ, ਠੀਕ ਆ, ਸਾਡੇ ਆਪਣੇ ਘਰਾਂ ਦੇ ਪਰਿਵਾਰਾਂ ਨੂੰ, ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਨਹੀਂ ਕਰਾਂਗੇ, ਬੱਚੇ ਸਾਡੇ ਆਪਣੀ ਧਰਤੀ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ, ਆਪਣੇ ਪੰਜਾਬ ਪੰਜਾਬੀਆਂ ਦੇ ਦੇ ਨਾਲ ਨਹੀਂ ਜੁੜਨਗੇ, ਠੀਕ ਹੈ ਜੀ।
ਠੀਕ ਹੈ ਜੀ, ਫਿਰ ਇੱਥੇ ਇਹੀ ਪਤਾ ਲੱਗਦਾ ਹੈ ਕਿ ਜੋ ਵੀ ਕਿਸੇ ਦੇ ਅੰਡਰ ਕੰਮ ਕਰਨ ਦੀ ਬਜਾਏ ਸਾਨੂੰ ਆਪਣਾ ਕੰਮ ਫਰੀਡਮ ਦੇ ਨਾਲ ਕਰਨਾ ਚਾਹੀਦਾ ਹੈ ਔਰ ਪੂਰੇ ਮੋਟੀਵੇਸ਼ਨ, ਇੱਕ ਰੋਲ ਮਾਡਲ ਬਣੋ ਕਿ ਜੇਕਰ ਅਸੀਂ ਕਰ ਸਕਦੇ ਹਾਂ ਤਾਂ ਕੋਈ ਵੀ ਕਰ ਸਕਦਾ ਹੈ। ਆਪਣੀ ਪੰਜਾਬੀ, ਆਪਣੇ ਸੱਭਿਆਚਾਰ ਨਾਲ ਜੁੜੇ ਰਹੋ। ਧੰਨਵਾਦ।